ਇੱਧਰ ਆ ਬੋਦੇ ਇੱਧਰੇ ਵਰਤੀ ਵਾਲੇ ਬਾਜੀ ਇੱਧਰ ਆਓ ਪੜਿ ਵਿਚ ਬੈਠੋ ਥੱਲੇ ਬੈਠੋ ਹੰਦੀ ਜੱਟਾ ਬੱਸ ਸੁਣ ਤੁਸੀਂ ਕੱਪਿਆ ਨਾ ਵਾੜਾ ਨਾ ਓਏ ਤੁਹਾਨੂੰ ਸਿੱਟਾ ਜਸਵਿੰਦਰ ਕਿੱਥੇ ਆ ਸਰਦ ਹੋਰ ਆਤੀ ਆ ਦੇਖ ਤਾਂ ਨਹੀਂ ਚੱਲ ਜਾਂਦੇ ਵਾੜਾ ਯਾਰ ਇੱਕ ਮਿੰਟ ਯਾਰ ਚਲੋ ਅਨਰ ਕੀ ਕਹਣਾ ਚਾਹੁੰਦੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਦੋ ਸਾਲ ਕੀਤਾ ਗਿਆ ਹੀ ਵਿਦਾ ਪਰਸੋਂ ਜੀ 8 ਤਰੀਕ ਦੀ ਗੱਲ ਹੈ ਉਹਨੂੰ ਤਲਾਹ ਮਿਲੀ ਸੀ ਤੇ ਪੰਜਾਬ ਹਾਟਲ ਦੇ ਬਾਹਰ ਅੰਜਾ ਅਜਗੜ ਵਿਖੇ ਉਸ ਲੇਡੀਜ਼ ਤੇ ਜੈਂਟਲਮੈਨ ਜਿਹੜੇ ਆ ਆਵਾਰਾ ਫਿਰ ਰਹੇ ਆ ਇੱਕਾ ਦਾ ਮੁਕਵਾ ਦੀ ਡੇਟ ਕਰਦੇ ਆ ਡੇਟ ਕਰਦੇ ਜੀ ਸਾਨੂੰ ਜਦੋਂ ਤਲਾਹ ਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਉਹਦੇ ਵੀ ਬੜੇ ਆ ਤੇ ਇਹਨਾਂ ਦੇ ਪੜਤਾਨੇ ਕੀ ਸੀ ਜੀ ਉੱਥੇ ਹਾਂ ਜੀ ਲੜਕੀਆਂ ਦਾਗ ਲੀਆਂ ਢੀ ਕਰਦੇ ਆਇਆ ਹੂੰ ਇਹ ਕੰਨੇ ਸਮੇਂ ਤੋਂ ਕੰਮ ਕਰਦੀਆਂ ਸਾਰੇ ਇਸ ਵਾਰ ਜੀ ਤਪਤੀ ਚੱਲ ਰਹੀ ਹੈ ਤੁਮੋਂ ਨੇ ਇੱਕ ਤੋਂ ਜ਼ਰਾਣ ਵਾਲੇ ਨੇ ਵੱਡੇ ਜੀ ਲੋਕ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਨੂੰ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਰੋਡ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਦੰਦਾ ਦਾਗਰੋਂ ਲੈ ਕੇ ਆਉਂਦਾ ਹੈ ਤੇ ਫਿਰ ਹੋਟਲ ਵਿੱਚ ਪਹੁੰਚਾਉਂਦੇ ਜੀ ਕਿਹੜੇ ਹੋਟਲ ਦੇ ਵਿੱਚ ਖੈਰ ਦੇ ਦੀ ਜੀ ਇਹ ਲਗਾਤਾਰ ਕੋਈ ਜ਼ਿਆਦਾ ਗਰ ਪੰਜਾਬ ਹੋਟਲ ਤੇ ਅਲਗੋ ਵਿੱਚ ਦਾ ਬਾਹਰ ਨਹੀਂ ਅੰਦਰ ਜਾਂਦੇ ਆ। ਆ ਹੋਟਲ ਵਾਲੇ ਕੋਲ ਪੁੱਛ ਰਹੇ ਸੀ ਕਿਤੀ ਗਈ ਹੈ ਜੀ ਆਈਡੀ ਬਿਲਕੁਲ ਹਾਂ ਜੀ ਕੀਤੀ ਗਈ ਹੈ। ਕੀ ਪੁੱਛਿਆ ਸੀ ਕਿਤੀ ਗਈ ਹੈ? ਉਸ ਤੇ ਸੀ ਕੀਤੀ ਗਈ ਹੈ ਵੀ ਜਦੋਂ ਐ ਤੁਹਾਡੇ ਕੈਂਟਰੀ ਰਜਿਸਟਰ ਦੇ ਵਿੱਚ ਐਂਟਰੀ ਕਰਦੇ ਹੋ। ਐਂਟਰੀ ਆ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ। ਆ ਹੋਟਲ ਵਾਲੇ ਉਹਦਾਇਰ ਜਾਰੀ ਕੀਤੀ ਗਈ ਹੈ ਜੀ ਉਹਨਾਂ ਜਿਹੜੀਆਂ ਇਹ ਕੁੜੀਆਂ ਵਾਰਾ ਭੀਜੀਆਂ ਉਹਨਾਂ ਨੂੰ ਕਮਰੇ ਨਾਲ ਦਿੱਤੇ ਬਿਲਕੁਲ ਜੀ ਸੀਨੀਅਰ ਅਫਸਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਹੈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਜੇ ਜੇ ਕੋ ਗੱਲਬਾਤ ਹੋਈ ਤੇ ਉਹਨਾਂ ਦੇ ਨਜ਼ਾਇਜ਼ ਜਿਹੜੀ ਆ ਕਰ ਦੇ ਦਿੱਤੀ ਜੀ